ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ ਕਿ ਅਸੀਂ ਸਮਝਦਾਰ ਹਾਂ ਜਾਂ ਬੇਵਕੂਫ। ਸਾਧ ਸੰਗਤ ਜੀ, ਕੱਲ੍ਹ ਅਸੀਂ ਆਪਣੇ ਜੀਵਨ ਦੇ ਚਾਰ ਮੁੱਖ ਸੰਸਕਾਰਾਂ ਦੇ ਸੰਬੰਧ ਵਿੱਚ ਜੋ ਗਲਤੀਆਂ ਕਰਦੇ ਹਾਂ, ਬੇਵਕੂਫੀਆਂ ਕਰਦੇ ਹਾਂ, ਧਰਮ ਦੇ ਅਸੂਲਾਂ ਨੂੰ, ਧਰਮ ਦੇ ਸਿਧਾਂਤਾਂ ਨੂੰ ਨਜ਼ਰਅੰਦਾਜ਼ ਕਰਕੇ, ਉਹਨਾਂ ਦਾ ਜ਼ਿਕਰ ਕੀਤਾ ਸੀ। ਅਸੀਂ ਇੱਕ ਹੋਰ ਵੱਡੀ ਗਲਤੀ ਕਰਦੇ ਹਾਂ, ਜਿਵੇਂ ਕਿ ਆਮ ਤੌਰ 'ਤੇ ਅੱਗੇ ਪਿੱਛੇ ਕੋਈ ਵਿਆਹ ਢੰਗ ਹੋਵੇ, ਅਸੀਂ ਘਰ ਵਿੱਚ ਅਖੰਡ ਪਾਠ ਕਰਵਾਉਂਦੇ ਹਾਂ ਆਮ ਸਿੱਖ ਸੰਗਤ, ਜਾਂ ਮ੍ਰਿਤਕ ਦੇ ਸੰਬੰਧ ਵਿੱਚ ਅਸੀਂ ਅੰਤਮ ਅਰਦਾਸ ਦੇ ਲਈ 3 ਦਿਨ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਦੇ ਹਾਂ। ਹਾਲਾਂਕਿ ਉੱਥੇ ਸੰਸਕਾਰ ਕਰਕੇ ਘਰ ਆ ਕੇ ਜਾਂ ਲਾਗੇ ਦੇ ਗੁਰਦੁਆਰੇ ਪਾਠ ਰੱਖਣ ਦਾ ਹੁਕਮ ਹੈ, ਜਿਸ ਦਾ ਭੋਗ ਆਮ ਹਾਲਤਾਂ ਵਿੱਚ 10ਵੇਂ ਦਿਨ ਪਾਇਆ ਜਾਣ ਦਾ ਵਿਧਾਨ ਹੈ। ਪਰ ਅਸੀਂ ਆਮ ਤੌਰ 'ਤੇ ਅਖੰਡ ਪਾਠ ਕਰਦੇ ਹਾਂ। ਸਹਿਜ ਪਾਠ ਕਰੀਏ ਤੇ ਉਹ ਤੇ ਫਿਰ ਤਾਂ ਹੀ ਭੋਗ 10ਵੇਂ ਦਿਨ ਪੈ ਸਕਦਾ ਹੈ। ਸੰਸਕਾਰ ਕਰਕੇ ਆ ਕੇ ਅਗਰ ਅਸੀਂ ਪਾਠ ਰੱਖੀਏ ਤੇ ਉਹ ਤਾਂ ਫਿਰ ਸਹਿਜ ਪਾਠ ਹੀ ਹੋ ਸਕਦਾ ਨਾ। ਅਖੰਡ ਪਾਠ ਦਾ ਭੋਗ ਤੇ ਫਿਰ 10ਵੇਂ ਦਿਨ ਤੱਕ ਨਹੀਂ ਪਹੁੰਚ ਸਕਦਾ। ਤੇ ਲਿਹਾਜ਼ਾ ਇਹਦਾ ਸਪਸ਼ਟ ਮਤਲਬ ਹੋਇਆ ਕਿ ਇਹ ਜਿਹੜਾ ਪਾਠ ਰੱਖਿਆ ਜਾਂਦਾ, ਇਹ ਸਹਿਜ ਪਾਠ ਰੱਖਣ ਦੀ ਗੱਲ ਹੁੰਦੀ ਹੈ, ਇੱਥੇ ਅਖੰਡ ਪਾਠ ਦੀ ਨਹੀਂ। ਅਖੰਡ ਪਾਠ ਦੀ ਪਰਿਪਾਟੀ ਜਿਹੜੀ ਹੈ, ਇਹਦੇ ਵਿੱਚ ਦੇਖਣ ਵਿੱਚ ਆਇਆ ਕਿ ਘਰ ਵਾਲੇ ਕੰਮਕਾਜ ਵਿੱਚ, ਆਏ ਗਏ ਰਿਸ਼ਤੇ ਨਾਤੇ ਦੀ, ਚਾਹ ਪਾਣੀ ਦੀ, ਰੋਟੀ ਪਾਣੀ ਦੀ ਸੇਵਾ ਵਿੱਚ ਲੱਗੇ ਰਹਿੰਦੇ ਨੇ। ਘਰ ਦਾ ਤਾਂ ਕੋਈ ਇੱਕ ਅੱਧਾ ਬੰਦਾ ਹੀ ਬੈਠਾ ਹੁੰਦਾ, ਉਹ ਵੀ ਤਾਂ ਕਿ ਕੋਈ ਰਹਿਤ ਮਰਿਆਦਾ 'ਚ ਲਿਖਿਆ ਹੈ ਵੀ ਐਸਾ ਨਾ ਹੋਵੇ ਕਿ ਭਾਈ ਅਕਾਲੀ ਬੈਠਾ ਪਾਠ ਕਰਦਾ ਰਹੇ ਪਾਠੀ, ਤੇ ਘਰ ਦਾ ਕੋਈ ਸੰਬੰਧੀ ਉੱਥੇ ਬੈਠਾ ਹੀ ਨਾ ਹੋਵੇ। ਉਹ ਇੱਕ ਫਾਰਮੈਲਿਟੀ ਪੂਰੀ ਕਰਨ ਵਾਸਤੇ ਇੱਕ ਅੱਧਾ ਬੰਦਾ ਅਸੀਂ ਉੱਥੇ ਬਿਠਾਉਂਦੇ ਹਾਂ, ਬਾਕੀ ਭਾਈ ਸਾਹਿਬ ਇਕੱਲੇ ਹੀ ਪਾਠ ਕਰਦੇ ਰਹਿੰਦੇ ਨੇ। ਗੁਰਬਾਣੀ ਵਿੱਚ ਇਹੋ ਜਿਹੇ ਪਾਠਾਂ ਦੀ ਬਿਲਕੁਲ ਕੋਈ ਮਹੱਤਤਾ ਨਹੀਂ ਦੱਸੀ ਗਈ। ਅਸੀਂ ਆਸਾ ਦੀ ਵਾਰ ਦਾ ਰੋਜ਼ ਕੀਰਤਨ ਸੁਣਦੇ ਹਾਂ ਗੁਰੂ ਘਰਾਂ ਵਿੱਚ, ਤੇ ਉਹਦੇ 'ਚ ਪੜ੍ਹ ਪੜ੍ਹ ਗੱਡੀ ਲੱਦੇ, ਪੜ੍ਹ ਪੜ੍ਹ ਭਰੀਏ ਸਾਥ ਵਾਲਾ ਜੋ ਸ਼ਲੋਕ ਹੈ, ਇਹਦੇ ਵਿੱਚ ਚੰਗੀ ਤਰ੍ਹਾਂ ਕਲੀਅਰ ਕੀਤਾ ਕਿ ਸਾਰੀ ਜ਼ਿੰਦਗੀ ਪੜ੍ਹਦੇ ਰਹੀਏ, ਸਵਾਸ ਸਵਾਸ ਪੜ੍ਹਦੇ ਰਹੀਏ, ਜ਼ਿੰਦਗੀ ਦੀ ਹਰ ਘੜੀ ਪੜ੍ਹਦੇ ਰਹੀਏ, ਸਾਰੇ ਮਹੀਨੇ ਸਾਲ ਪੜ੍ਹਦੇ ਰਹੀਏ, ਪੜ੍ਹ ਪੜ੍ਹ ਕੇ ਗੱਡੀਆਂ ਭਰ ਲਈਏ, ਕਈ ਖਾਤੇ ਭਰ ਲਈਏ, ਕਈ ਕਮਰੇ ਭਰ ਲਈਏ, ਲੇਕਿਨ ਇਸ ਖਾਲੀ ਪੜ੍ਹਨ ਦਾ ਕੋਈ, ਪੜ੍ਹਨ ਪਾਠਣ ਦਾ ਕੋਈ ਲਾਭ ਨਹੀਂ ਹੈ, ਪਾਠ ਪਾਠਣ ਦਾ ਲਾਭ ਨਹੀਂ ਹੈ। ਬਲਕਿ ਆਖਿਰ ਤੇ ਜਾ ਕੇ ਕਹਿ ਦਿੱਤਾ ਕਿ ਸਭ ਹਉਮੈ ਝਖਣਾ ਚਾਖ, ਇਹ ਹਉਮੈ ਦੀਆਂ ਝੱਖਾਂ ਹੀ ਨਹੀਂ ਨਿਰੀਆਂ, ਕਿਉਂਕਿ ਅਸੀਂ ਕਿਸੇ ਵੀ ਫੀਲਡ ਵਿੱਚ ਕੋਈ ਇਹੋ ਜਿਹੀ ਗਲਤੀ ਨਹੀਂ ਕਰਦੇ। ਦ੍ਰਿਸ਼ਟਾਂਤ ਵਜੋਂ ਅਸੀਂ ਬਿਮਾਰ ਹਾਂ, ਕਿਸੇ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਸਾਨੂੰ ਕੋਈ ਨੁਸਖਾ ਲਿਖ ਕੇ ਦਿੰਦਾ ਹੈ ਵੀ ਇਹ ਦਵਾਈ ਹੈ, ਤੁਸੀਂ ਬਾਜ਼ਾਰੋਂ ਖਰੀਦ ਲਓ।
ਅਸੀਂ ਐਸਾ ਕਦੇ ਨਹੀਂ ਕਰਦੇ ਵੀ ਉਹ ਨੁਸਖਾ ਘਰ 'ਚ ਆ ਕੇ ਉਸ ਨੂੰ ਰੱਖੀਏ, ਬੜੇ ਸੰਭਾਲ ਕੇ ਰੁਮਾਲੇ ਲਪੇਟ ਕੇ ਰੱਖੀਏ, ਉਹਨੂੰ ਧੂਪ ਦੀਪ ਕਰੀਏ, ਉਹਨੂੰ ਸਤਿਕਾਰ ਕਰੀਏ ਉਸਦਾ ਤੇ ਉਹਨੂੰ ਮੱਥੇ ਟੇਕਦੇ ਰਹੀਏ। ਐਸਾ ਕਦੇ ਨਹੀਂ ਕਰਦੇ, ਕਿਉਂਕਿ ਉਹ ਨੁਸਖਾ ਨਾ ਤੇ ਰੁਮਾਲੇ ਵਿੱਚ ਲਪੇਟ ਕੇ ਰੱਖਣ ਵਾਸਤੇ ਹੈ, ਨਾ ਧੂਪ ਦੀਪ ਕਰਨ ਵਾਸਤੇ ਹੈ, ਨਾ ਉਹ ਜਿਹੜਾ ਨੁਸਖਾ ਹੈ ਉਹ ਕੋਈ ਮੱਥੇ ਟੇਕਣ ਵਾਸਤੇ ਹੈ। ਉਹ ਇਸ ਵਾਸਤੇ ਡਾਕਟਰ ਨੇ ਦਿੱਤਾ ਕਿ ਉਹਦੇ ਉੱਤੇ ਦਵਾਈ ਦਾ ਨਾਂ ਲਿਖਿਆ ਹੈ। ਉਹ ਅਸੀਂ ਕਿਸੇ ਕੈਮਿਸਟ ਕੋਲ ਜਾਈਏ ਤੇ ਉਹ ਜਾ ਕੇ ਦਵਾਈ ਖਰੀਦ ਕੇ ਫਿਰ ਉਸ ਦਵਾਈ ਨੂੰ ਖਾਣ ਦੀ ਵੀ ਇੱਕ ਵਿਧੀ ਹੈ। ਐਸਾ ਵੀ ਨਹੀਂ ਕਿ ਦਵਾਈ ਲਿਆ ਕੇ ਅੰਦਰ ਰੱਖ ਦਈਏ, ਫਿਰ ਦਵਾਈ ਦੀ ਪੂਜਾ ਕਰਨੀ ਸ਼ੁਰੂ ਕਰ ਦਈਏ, ਉਹਨੂੰ ਧੂਪ ਦੀਪ ਕਰਨੀ ਸ਼ੁਰੂ ਕਰ ਦਈਏ, ਬਈ ਇਹ ਦਵਾਈ ਹੈ, ਸਾਡੀ ਸਿਹਤ ਠੀਕ ਕਰੇਗੀ, ਇਹਦੀ ਜਿੰਨੀ ਪੂਜਾ ਕਰਾਂਗੇ ਤੇ ਇਹਨੂੰ ਜਿਤਨਾ ਯਾਦ ਕਰਾਂਗੇ, ਇਹ ਸਾਡਾ ਰੋਗ ਦੂਰ ਕਰੇਗੀ। ਐਸਾ ਕਦੇ ਨਹੀਂ ਹੁੰਦਾ। ਉਹ ਦਵਾਈ ਖਾਂਦੇ ਹਾਂ ਅਸੀਂ, ਹਰ ਚੀਜ਼ ਪ੍ਰੈਕਟੀਕਲ ਕਰਦੇ ਹਾਂ ਬਿਲਕੁਲ। ਪਰ ਹੈਰਾਨਗੀ ਦੀ ਗੱਲ ਇਹ ਹੈ, ਅਸੀਂ ਸਕੂਲ ਬੱਚੇ ਨੂੰ ਦਾਖਲ ਕਰਦੇ ਹਾਂ, ਉੱਥੇ ਵੀ ਇਹ ਪ੍ਰੋਸੈਸ ਹੈ। ਐਸਾ ਕਦੀ ਨਹੀਂ ਹੈ ਕਿ ਬੱਚਾ ਸਕੂਲ ਦਾ ਬਸਤਾ ਘਰ ਆਉਂਦਾ ਹੈ, ਆ ਕੇ ਉਹ ਕਿਤੇ ਉੱਚੀ ਜਗ੍ਹਾ ਤੇ ਰੱਖ ਦਿੰਦਾ ਹੈ, ਫਿਰ ਉਹਨੂੰ ਧੂਪ ਦੀਪ ਕਰਦਾ, ਉਹਨੂੰ ਮੱਥੇ ਟੇਕਦਾ ਹੈ, ਬਈ ਇਹ ਮੇਰੀ ਵਿੱਦਿਆ ਦੀਆਂ ਪੁਸਤਕਾਂ ਨੇ, ਇਹ ਮੈਨੂੰ ਆ ਜਾਣਗੀਆਂ ਮੱਥੇ ਟੇਕਣ ਨਾਲ। ਐਸਾ ਕਦੇ ਨਹੀਂ ਹੋਇਆ। ਬੱਚਾ ਸਕੂਲਾਂ ਵਿੱਚ ਪੜ੍ਹ ਕੇ ਆਉਂਦਾ ਹੈ। ਅੱਜ ਕੱਲ੍ਹ ਤੇ ਸਕੂਲਾਂ ਦੀ ਪੜ੍ਹਾਈ ਨੂੰ ਅਸੀਂ ਲੋਕ ਰਿਜੈਕਟ ਕਰ ਚੁੱਕੇ ਹਾਂ। ਹੁਣ ਜ਼ਿਆਦਾਤਰ ਪ੍ਰਾਈਵੇਟ ਅਕੈਡਮੀਆਂ ਵਿੱਚ ਬੜੀ ਬੜੀਆਂ ਫੀਸਾਂ ਦੇ ਕੇ ਅਸੀਂ ਟਿਊਸ਼ਨ ਦੀਆਂ ਬੱਚੇ ਨੂੰ ਪੜ੍ਹਾਉਂਦੇ ਹਾਂ ਵੀ ਬੱਚਾ ਚੰਗਾ ਪੜ੍ਹੇ। ਇਸ ਤੋਂ ਬਾਵਜੂਦ ਉਹ ਜਿਹੜੀ ਪ੍ਰਾਈਵੇਟ ਸਕੂਲਾਂ ਪੜ੍ਹਦੇ, ਉਹ ਵੀ ਇੱਕ ਟਿਊਸ਼ਨ ਫੀਸ ਹੀ ਹੁੰਦੀ ਹੈ। ਉਸ ਤੋਂ ਬਾਅਦ ਵੀ ਘਰ ਆ ਕੇ ਵੀ ਫਿਰ ਪ੍ਰਾਈਵੇਟ ਟਿਊਸ਼ਨ ਇੱਕ ਹੋਰ ਬੱਚੇ ਦੀ। ਸ਼ਾਮ ਨੂੰ ਬੱਚਾ ਉੱਧਰੋਂ ਆਏਗਾ, ਬਸਤਾ ਚੁੱਕਿਆ, ਵਿਹਲਾ ਹੋਏਗਾ, ਥੋੜ੍ਹੀ ਦੇਰ ਖਾਣਾ ਪਾਣੀ ਕਰੇਗਾ ਤੇ ਫਿਰ ਉੱਠ ਕੇ ਦੂਜੀ ਟਿਊਸ਼ਨ ਵਾਸਤੇ ਚੱਲ ਦੇਗਾ। ਉੱਥੇ ਉਹਨਾਂ ਕਿਤਾਬਾਂ ਨੂੰ ਖਾਲੀ ਪੜ੍ਹਦਾ ਨਹੀਂ, ਉਹਨਾਂ ਨੂੰ ਯਾਦ ਵੀ ਕਰਦਾ ਹੈ। ਉਹਨਾਂ ਨੂੰ ਇਤਨਾ ਘੋਟਾ ਚੜ੍ਹਦਾ ਹੈ, ਇਤਨਾ ਸਮਝਦਾ ਹੈ ਕਿ ਤਾਂ ਕਿ ਉਹਨਾਂ ਕਿਤਾਬਾਂ 'ਚ ਆਏ ਹੋਏ ਸਵਾਲਾਂ ਦੇ ਜਵਾਬ ਅਗਰ ਉਸ ਨੂੰ ਜ਼ੁਬਾਨੀ ਪੁੱਛੇ ਜਾਣ ਤੇ ਜਦੋਂ ਇਮਤਿਹਾਨ ਹੁੰਦਾ ਹੈ ਤੇ ਉਸ ਵੇਲੇ ਉਹ ਜ਼ੁਬਾਨੀ ਉਸ ਨੂੰ ਸਭ ਕੁਝ ਪਤਾ ਹੁੰਦਾ ਵੀ ਕਿਹੜੇ ਸਵਾਲ ਦਾ ਕੀ ਜਵਾਬ ਹੈ। ਉਹ ਖਾਲੀ ਅਗਰ ਕਿਤਾਬਾਂ ਦੇ ਬਸਤੇ ਨੂੰ ਧੂਪ ਦੀਪ ਕਰਦਾ ਰਹਿੰਦਾ, ਮੱਥੇ ਟੇਕਦਾ ਰਹਿੰਦਾ, ਉਹਦੀ ਪੂਜਾ ਕਰਦਾ ਰਹਿੰਦਾ, ਕਿਤਾਬਾਂ ਪੜ੍ਹਦਾ ਨਾ, ਤਾਂ ਸ਼ਰਤੀਆ ਗੱਲ ਹੈ ਕਿ ਇਮਤਿਹਾਨ ਵਿੱਚ ਉਹ ਇੱਕ ਨੰਬਰ ਵੀ ਨਹੀਂ ਲੈ ਸਕੇਗਾ, ਕਿਉਂਕਿ ਉਸ ਨੂੰ ਕੁਝ ਯਾਦ ਨਹੀਂ, ਉਹਨੇ ਪੜ੍ਹਿਆ ਹੀ ਨਹੀਂ, ਦੇਖਿਆ ਹੀ ਨਹੀਂ, ਪਾਸ ਕਾਹਦੇ ਨਾਲ ਹੋਣਾ? ਅਸੀਂ ਹੈਰਾਨ ਹਾਂ ਕਿ ਹਰ ਫੀਲਡ ਵਿੱਚ ਅਸੀਂ ਇਹੋ ਜਿਹੀਆਂ ਗਲਤੀਆਂ ਨਹੀਂ ਕਰਦੇ। ਜਿਸ ਚੀਜ਼ ਦਾ ਜੋ ਮਨੋਰਥ ਹੁੰਦਾ ਹੈ, ਉਸ ਨੂੰ ਪੂਰਾ ਕਰਦੇ ਹਾਂ। ਪਰ ਇਸ ਧਾਰਮਿਕ ਜ਼ਿੰਦਗੀ ਵਿੱਚ ਸਾਨੂੰ ਕੀ ਹੋ ਜਾਂਦਾ ਹੈ? ਇੱਥੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹੜੇ ਕਿ ਸਾਡੇ ਗੁਰੂ ਨੇ, ਉਹ ਬਾਣੀ ਸਾਡਾ ਗੁਰੂ ਹੈ। ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਹਰਲਾ ਸਰੂਪ ਜਿਹੜਾ ਹੈ, ਉਹਦਾ ਅਸੀਂ ਸਤਿਕਾਰ ਕਰਨਾ ਹੈ। ਉਸ ਨੂੰ ਰੁਮਾਲੇ 'ਚ ਚੰਗੀ ਤਰ੍ਹਾਂ ਸੰਤੋਖਣਾ ਹੈ, ਪ੍ਰਕਾਸ਼ ਕਰਨਾ ਹੈ। ਪ੍ਰਕਾਸ਼ ਕਰਦੇ ਲਈ ਗਦੈਲੇ ਆਦਿ ਹੋਰ ਸਾਰਾ ਬੰਦੋਬਸਤ ਕਰਨਾ ਹੈ। ਸੋਹਣੀ ਥਾਂ ਤੇ ਕਿਤੇ ਪਲੰਘ ਸਾਹਿਬ ਤੇ ਪ੍ਰਕਾਸ਼ ਕਰਨਾ ਹੈ। ਕਿਤੇ ਅੱਗੇ ਪਿੱਛੇ ਜਾਣਾ, ਅਸੀਂ ਸਿਰ ਤੇ ਚੁੱਕ ਕੇ ਲੈ ਜਾਂਦੇ ਹਾਂ, ਸਤਿਕਾਰ ਕਰਦੇ ਹਾਂ। ਬਹੁਤ ਬਹੁਤ ਵਧੀਆ ਗੱਲ ਹੈ, ਇਹ ਬਹੁਤ ਜ਼ਰੂਰੀ ਹੈ ਸਤਿਕਾਰ, ਇਹ ਲਾਜ਼ਮੀ ਹੈ। ਚੰਦੋਆ ਲਗਾ ਕੇ ਪ੍ਰਕਾਸ਼ ਹੁੰਦਾ ਹੈ, ਅਸੀਂ ਚੌਰ ਕਰਦੇ ਹਾਂ, ਚੌਰ ਛਤਰ ਦੇ ਮਾਲਕ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਆਤਮਾ ਹੈ, ਰੂਹ ਹੈ, ਉਹ ਹੈ ਗੁਰਬਾਣੀ, ਬਾਣੀ।
ਇਸ ਬਾਣੀ ਨੂੰ ਪੜ੍ਹਨਾ ਪਹਿਲਾ ਕੰਮ, ਫਿਰ ਬਾਣੀ ਦੇ ਅਰਥ ਵਿਚਾਰ ਸਮਝਣੇ ਦੂਜਾ ਕੰਮ, ਫਿਰ ਉਹਨਾਂ ਅਰਥਾਂ ਵਿਚਾਰਾਂ ਅਨੁਸਾਰ ਆਪਣਾ ਜੀਵਨ ਢਾਲਣਾ। ਇਹ ਸਾਡੀ ਜੀਵਨ ਜਾਚ ਹੈ, ਸਾਡੇ ਜੀਵਨ ਜੀਉਣ ਦਾ ਢੰਗ ਹੈ। ਪ੍ਰਭੂ ਨੇ ਸਾਡੇ ਲਈ ਇਹ ਬਾਣੀ ਗੁਰੂ ਸਾਹਿਬ ਦੇ ਮੁਖੋਂ ਇਸ ਲਈ ਕਢਾਈ ਕਿ ਸਾਡੇ ਜੀਵਨ ਦਾ ਜੋ ਢੰਗ ਹੈ, ਇਸ ਬਾਣੀ ਵਿੱਚ ਲਿਖਿਆ ਸੀ ਕਿੱਦਾਂ ਦਾ ਜੀਵਨ ਜੀਣਾ, ਕੀ ਕਰਨਾ ਹੈ, ਕੀ ਨਹੀਂ ਕਰਨਾ, ਕੈਸਾ ਬੋਲਣਾ, ਕੈਸਾ ਨਹੀਂ ਬੋਲਣਾ, ਕੈਸਾ ਸੁਣਨਾ, ਕੈਸਾ ਨਹੀਂ ਸੁਣਨਾ, ਕੈਸਾ ਦੇਖਣਾ, ਕੈਸਾ ਨਹੀਂ ਦੇਖਣਾ, ਕੈਸਾ ਸੋਚਣਾ ਹੈ, ਕੈਸਾ ਨਹੀਂ ਸੋਚਣਾ, ਕੈਸੇ ਵਿਚਾਰ ਮਨ ਵਿੱਚ ਵਸਾਉਣੇ ਨੇ, ਕੈਸੇ ਵਿਚਾਰਾਂ ਨੂੰ ਰਿਜੈਕਟ ਕਰਕੇ ਬਾਹਰ ਕੱਢ ਦੇਣਾ ਹੈ। ਇਹ ਬਾਣੀ ਤੋਂ ਸਾਨੂੰ ਸਾਰਾ ਉਪਦੇਸ਼ ਮਿਲਦਾ ਹੈ। ਪਰ ਅੱਜ ਅਸੀਂ ਆਪਣੇ ਆਪ ਤੇ ਝਾਤੀ ਮਾਰ ਕੇ ਦੇਖ ਲਈਏ, ਪਾਠੀ ਪਾਠ ਕਰ ਰਹੇ ਨੇ, ਸਾਨੂੰ ਉਹਦੇ ਨਾਲ ਕੋਈ ਵਾਸਤਾ ਨਹੀਂ। ਫਿਰ ਪਾਠੀ ਪਾਠ ਵੀ ਸ਼ੁੱਧ ਕਰ ਰਹੇ ਨੇ ਕਿ ਨਹੀਂ ਕਰ ਰਹੇ, ਇਹਦੇ ਨਾਲ ਵੀ ਸਾਡਾ ਕੋਈ ਵਾਸਤਾ ਨਹੀਂ। ਫਿਰ ਪਾਠੀ ਪਾਠ ਪੂਰਾ ਕਰ ਵੀ ਰਹੇ ਨੇ ਕਿ ਨਹੀਂ ਕਰ ਰਹੇ। ਮੈਂ ਵੀ ਦੇਖਿਆ ਇੱਕ ਥਾਂ ਤੇ ਕਿਸੇ ਰਿਸ਼ਤੇਦਾਰਾਂ ਦੇ ਘਰ ਅਖੰਡ ਪਾਠ ਸੀ। ਰਾਤ ਨੂੰ ਜਦੋਂ ਮੈਂ ਦਰਸ਼ਨ ਕਰਨ ਗਿਆ ਤੇ ਉਸ ਵੇਲੇ ਪਾਠ ਜਿਹੜਾ ਘੱਟ ਤੋਂ ਘੱਟ 150-200 ਪੰਨੇ ਪਾਠ ਪਿੱਛੇ ਸੀ, ਯਾਨੀ ਰੂਟੀਨ ਵਿੱਚ ਜਿਤਨਾ ਟਾਈਮ ਹੋ ਗਿਆ ਦਾ ਸੀ ਪਾਠ ਆਰੰਭ ਕੀਤੇ ਦੇ, ਉਤਨਾ ਕਿਤਨਾ ਪਾਠ ਨਿਕਲ ਜਾਣਾ ਚਾਹੀਦਾ ਸੀ ਉਸ ਵਕਤ ਤੱਕ, ਉਹਦੇ ਵਿੱਚ 150-200 ਪੰਨਾ ਪਾਠ ਪਿੱਛੇ ਸੀ। ਮੈਂ ਬੜਾ ਹੈਰਾਨ ਗਿਆ, ਇਤਨਾ ਪਾਠ ਪਿੱਛੇ ਕਿਸ ਤਰ੍ਹਾਂ ਕਵਰ ਕਰਨਗੇ? 48 ਘੰਟੇ ਅੰਦਰ ਪਾਠ ਹੁੰਦਾ ਹੈ, ਕਿਸ ਤਰ੍ਹਾਂ ਕਰਨਗੇ? ਮੈਂ ਦੂਜੇ ਦਿਨ ਜਦੋਂ ਸਵੇਰੇ ਆਇਆ ਤੇ ਫਿਰ ਦਰਸ਼ਨ ਕੀਤੇ, ਪਾਠ ਤੇ ਨਜ਼ਰ ਮਾਰੀ ਤੇ ਪਾਠ ਬਰਾਬਰ ਹੋਇਆ ਦਾ ਸੀ। ਮੈਂ ਹੈਰਾਨ ਹਾਂ ਕਿ ਰਾਤ ਨੂੰ ਪਾਠੀਆਂ ਨੇ ਆਪਣੇ ਹਿੱਸੇ ਦਾ ਪਾਠ ਵੀ ਕੀਤਾ ਤੇ ਜਿਹੜਾ ਲੇਟ ਹੋ ਗਿਆ ਸੀ ਉਹ ਵੀ ਕਵਰ ਕੀਤਾ। ਮੈਂ ਹਿਸਾਬ ਲਾਇਆ ਵੀ ਰਾਤ ਕਿੰਨੇ ਘੰਟੇ, ਕਦੋਂ ਮੈਂ ਛੱਡ ਕੇ ਗਿਆ ਸਾਂ ਤੇ ਕਦੋਂ ਵਾਪਸ ਆਇਆ, ਕਿੰਨੇ ਘੰਟੇ ਵੀ, ਇੰਨੇ ਘੰਟੇ 'ਚ ਪਾਠੀ ਅਗਰ 100 ਪੰਨੇ ਦੇ ਉੱਪਰ ਪਾਠ ਕਰਦਾ ਨਾ 2 ਘੰਟੇ ਵਿੱਚ ਆਪਣੇ ਪੀਰੀਅਡ ਵਿੱਚ, ਤਾਂ ਵੀ ਉਹ ਪਾਠ ਪੂਰਾ ਨਹੀਂ ਸੀ ਕਰ ਸਕਦੇ। ਫਿਰ ਪਾਠ ਕਿਵੇਂ ਪੂਰਾ ਹੋਇਆ? ਇਹ ਸ਼ਰਤੀਆ ਗੱਲ ਹੈ ਕਿ ਉਹਨਾਂ ਨੇ ਬੇਈਮਾਨੀ ਕੀਤੀ, ਉਹਨਾਂ ਨੇ ਰਾਤੀ ਪਾਠ ਪੂਰਾ ਨਹੀਂ ਕੀਤਾ, ਐਵੇਂ ਪੰਨੇ ਪਰਤੇ ਦਿੱਤੇ। ਔਰ ਐਸੀਆਂ ਸ਼ਿਕਾਇਤਾਂ ਬਹੁਤ ਆਈਆਂ, ਪੜ੍ਹੀਆਂ ਗਈਆਂ। ਔਰ ਪਾਠੀ ਇੱਕ ਇੱਕ ਪਾਠ ਨਹੀਂ, ਕਈ ਕਈ ਰੋਲ ਲਾਉਂਦੇ ਨੇ ਪਾਠਾਂ ਦੇ। ਦੋ ਦੋ ਤਿੰਨ ਤਿੰਨ ਜਗ੍ਹਾ ਤੇ ਜਾ ਕੇ ਪਾਠ ਰੱਖੇ ਹੁੰਦੇ ਨੇ, ਉਧਰੋਂ ਵਾਰੀ ਦਿੱਤੀ, ਦੂਜੀ ਜਗ੍ਹਾ ਚਲੇ ਗਏ, ਦੂਜੀ ਜਗ੍ਹਾ ਦਿੱਤੀ, ਤੀਜੀ ਜਗ੍ਹਾ ਚਲੇ ਗਏ। 2 ਘੰਟੇ ਲਗਾਤਾਰ ਪਾਠ ਕਰਨਾ ਕੋਈ ਸੌਖੀ ਖੇਡ ਨਹੀਂ, ਅੱਖਾਂ ਥੱਕ ਜਾਂਦੀਆਂ ਨੇ, ਦਿਮਾਗ ਥੱਕ ਜਾਂਦਾ ਹੈ। ਤੇ ਫਿਰ ਮੁੜ ਕੇ 2-2 ਘੰਟੇ ਦੀ ਵਾਰੀਆਂ ਹੋਰ ਵੀ ਜਾ ਕੇ ਦੇਈ ਜਾਣੀਆਂ। ਉਹਨਾਂ ਨੇ ਕਿਤਨਾ ਇੱਕ ਪਾਠ ਕਰਨਾ ਸੁਰਤੀ ਬਿਰਤੀ ਲਗਾ ਕੇ, ਤੁਸੀਂ ਆਪ ਅੰਦਾਜ਼ਾ ਲਗਾ ਲਓ। ਔਰ ਕਈ ਜਗ੍ਹਾ ਤੇ ਇੱਥੇ ਤੱਕ ਗਲਤੀਆਂ ਹੋਈਆਂ ਕਿ ਕਈ ਜਗ੍ਹਾ ਤੇ ਅਖੰਡ ਪਾਠ ਕਰਦੇ ਪਾਠੀ ਸੁੱਤੇ ਹੋਏ ਦੇਖੇ ਗਏ। ਇੱਕ ਥਾਂ ਤੇ ਇਹ ਵੀ ਹੋਇਆ ਕਿ ਪਾਠੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉੱਪਰ ਹੀ ਸਿਰ ਰੱਖ ਕੇ ਸੁੱਤਾ ਦਾ। ਦੱਸੋ, ਕੋਈ ਹੋਰ ਗੁਰੂ ਪਾਤਸ਼ਾਹ ਦੀ ਬੇਅਦਬੀ ਕਰੇ, ਸਾਨੂੰ ਬੜਾ ਦੁੱਖ ਹੁੰਦਾ, ਅਸੀਂ ਬੜੇ ਪ੍ਰੋਟੈਸਟ ਕਰਦੇ ਹਾਂ, ਬਿਲਕੁਲ ਠੀਕ ਹੈ, ਕਰਦੇ ਹਾਂ, ਚੰਗੀ ਗੱਲ ਹੈ। ਪਰ ਜਿਹੜੀ ਆਪ ਬੇਅਦਬੀ ਕਰ ਰਹੇ ਹਾਂ, ਜਿਹੜੀਆਂ ਆਪ ਗਲਤੀਆਂ ਕਰ ਰਹੇ ਹਾਂ ਇਸ ਕਿਸਮ ਦੀਆਂ, ਤੁਸੀਂ ਦੱਸੋ ਇਹ ਕੀ ਮਕਸਦ ਹੈ ਇਸ ਕਿਸਮ ਦੇ ਪਾਠ ਪਠਣ ਦਾ? ਕਿਆ ਇਹਦਾ ਕੋਈ ਲਾਭ ਹੈ? ਮੈਨੂੰ ਗੁਰਬਾਣੀ ਦੀ ਕੋਈ ਇੱਕ ਪੰਕਤੀ ਦੱਸ ਦਿਓ ਜਿਹਦੇ 'ਚ ਲਿਖਿਆ ਹੋਵੇ ਕਿ ਪਾਠ ਕੋਈ ਦੂਜਾ ਕਰੀ ਜਾਵੇ ਤੇ ਲਾਭ ਤੁਹਾਨੂੰ ਹੋਏਗਾ।
ਇੱਥੇ ਤੱਕ ਹੀ ਬਸ ਨਹੀਂ, ਦਰਬਾਰ ਸਾਹਿਬ ਅਸੀਂ ਜਾਂਦੇ ਹਾਂ, ਉੱਥੇ ਤੇ ਇਤਨੀਆਂ ਕਮਰਿਆਂ ਦੇ ਵਿੱਚ ਗੁਰੂ ਸਾਹਿਬ ਦੇ ਪ੍ਰਕਾਸ਼ ਹੋਏ ਪਏ ਨੇ ਤੇ ਪਾਠ ਜਾਰੀ ਨੇ ਕਿ ਸਾਰੀ ਜਗ੍ਹਾ ਅਗਰ ਮੱਥਾ ਟੇਕੀਏ ਤੇ ਦਿਨ ਲੱਗ ਜਾਂਦਾ ਮੱਥੇ ਟੇਕਦੇ ਹੀ। ਔਰ ਉਹ ਪਾਠ ਕਿਹੜੇ ਨੇ? ਜਿਹੜੇ ਲੋਕ ਉੱਥੇ ਬੁੱਕ ਕਰਾ ਕੇ ਗਏ ਹੁੰਦੇ ਨੇ, ਬੁਕਿੰਗ ਦਾ ਪੈਸਾ ਅਦਾ ਕੀਤਾ, ਪਾਠ ਬੁੱਕ ਕਰਵਾ ਕੇ ਆਪਣੀ ਬਾਰੀ ਪਰ ਉਹਨਾਂ ਦਾ ਪਾਠ ਹੋਵੇਗਾ। ਪਾਠ ਕਰਾਉਣ ਵਾਲਾ ਅਮਰੀਕਾ ਬੈਠਾ ਹੈ, ਕੈਨੇਡਾ ਬੈਠਾ ਹੈ, ਹਿੰਦੁਸਤਾਨ ਦੇ ਕਿਸੇ ਵੀ ਸਟੇਟ 'ਚ ਬੈਠਾ ਹੈ, ਉਹਦਾ ਪਾਠ ਉੱਥੇ ਪਾਠੀ ਕਰ ਰਹੇ ਨੇ, ਉਹ ਆਪਣੇ ਘਰ ਬੈਠਾ ਹੈ। ਜਦੋਂ ਉਸ ਪਾਠ ਦਾ ਭੋਗ ਪੈਂਦਾ ਹੈ, ਉੱਥੋਂ ਚਿੱਠੀ ਦੇ ਵਿੱਚ ਜੋ ਲਾਸਟ ਹੁਕਮ ਆਇਆ ਹੁੰਦਾ, ਉਹ ਲਿਖ ਕੇ ਭੇਜ ਦਿੱਤਾ ਜਾਂਦਾ, ਤੁਹਾਡੇ ਪਾਠ ਦਾ ਭੋਗ ਪੈ ਗਿਆ ਜੀ, ਇਹ ਤੁਹਾਨੂੰ ਹੁਕਮ ਆਇਆ। ਦੱਸੋ ਮੈਨੂੰ, ਇਹ ਕਿਹੜਾ ਵਪਾਰ ਪਕੜ ਲਿਆ ਅਸੀਂ? ਮੈਂ ਇੱਕ ਥਾਂ ਐਸਾ ਵੀ ਹੋਇਆ ਕਿ ਸਾਡੀ ਸਟੇਟ ਦੇ ਵਿੱਚ ਕਿਸੇ ਗੁਰੂ ਘਰ ਦੇ ਵਿੱਚ ਗੁਰਪੁਰਬ ਦੇ ਕੋਲ ਉਹਨਾਂ ਨੇ ਕਿਹਾ ਜੀ ਅਸੀਂ 121 ਪਾਠਾਂ ਦੀ ਲੜੀ ਇੱਥੇ ਚਲਾਉਂਦੇ ਹਾਂ। ਮੈਂ ਕਿਹਾ ਜੀ ਕਿੰਨੇ ਦਿਨ ਪਹਿਲਾਂ ਪਾਠ ਸ਼ੁਰੂ ਕਰਦੇ ਹੋ ਗੁਰਪੁਰਬ ਤੋਂ? ਕਿ 3 ਦਿਨ ਲੱਗਦੇ ਨੇ ਇੱਕ ਪਾਠ ਨੂੰ 121 ਮੁਕਾਉਂਦੇ, ਤੁਸੀਂ ਕਿੰਨੇ ਦਿਨ ਪਹਿਲਾਂ ਪਾਠ ਸ਼ੁਰੂ ਕਰ ਸਕਦੇ ਹੋ? ਕਹਿੰਦੇ ਨਹੀਂ ਜੀ, ਅਸੀਂ 20-25 ਬੀੜਾਂ ਇਕੱਠੀਆਂ ਪ੍ਰਕਾਸ਼ ਕਰਦੇ ਹਾਂ ਤੇ ਪਿੱਛੇ ਭਾਈ ਬਹਿ ਜਾਂਦੇ ਨੇ, ਇੱਕ ਭਾਈ ਪਾਠ ਕਰਦਾ ਜਾਂਦਾ ਉੱਚੇ, ਬਾਕੀ ਤੇ ਖਾਲੀ ਨਜ਼ਰ ਮਾਰੀ ਜਾਂਦੇ ਨੇ ਉਹਨਾਂ ਦੀ ਪੰਕਤੀਆਂ ਤੇ ਜੋ ਭਾਈ ਪੜ੍ਹ ਰਿਹਾ। ਇਸ ਤਰੀਕੇ ਨਾਲ ਅਸੀਂ ਇੱਕ ਵਾਰ ਵਿੱਚ ਹੀ 20-25 ਪਾਠਾਂ ਦੇ ਭੋਗ ਪਾ ਦਿੰਦੇ ਹਾਂ। ਦੱਸੋ ਜੀ, ਮੈਂ ਜੀ ਇਹ ਵਿਧਾਨ ਕਿੱਥੋਂ ਸਿੱਖਿਆ ਜੀ, ਇਹ ਕਿੱਥੇ ਲਿਖਿਆ? ਐਸਾ ਪਾਠ ਤਾਂ ਨਾ ਸਾਡੀ ਰਹਿਤ ਮਰਿਆਦਾ ਲਿਖਿਆ, ਨਾ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਐਸੇ ਪਾਠਾਂ ਦੀ ਕੋਈ ਮਹੱਤਤਾ ਦੱਸੀ ਗਈ। ਫਿਰ ਅਸੀਂ ਇਹ ਕਿਹੜੇ, ਕਹਿੰਦੇ ਜੀ ਭਾਈਆਂ ਦੀ ਆਮਦਨ ਹੁੰਦੀ ਹੈ। ਫਿਰ ਸਪਸ਼ਟ ਉਹਨਾਂ ਨੇ ਕਿਹਾ ਜੀ ਭਾਈਆਂ ਦੀ ਰੋਜ਼ੀ ਰੋਟੀ ਹੈ। ਇਹਦਾ ਮਤਲਬ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀਆਂ ਹੱਟੀਆਂ ਖੋਲ੍ਹ ਕੇ ਬਹਿ ਗਏ ਹਾਂ ਰੋਜ਼ੀ ਰੋਟੀ ਦੀ ਕਮਾਈ ਵਾਸਤੇ। ਕਮਾਈ ਕਰਨ ਵਾਸਤੇ ਕੀਰਤਨ, ਕਮਾਈ ਕਰਨ ਵਾਸਤੇ ਪਾਠ, ਕਮਾਈ ਕਰਨ ਵਾਸਤੇ ਗੁਰਦੁਆਰੇ। ਕਾਪੀਆਂ ਪਕੜੀਆਂ ਹੋਈਆਂ, ਘਰ ਘਰ ਮੰਗੀ ਜਾ ਰਹੇ ਹਾਂ, ਉਗਰਾਹੀ ਕਰੀ ਜਾ ਰਹੇ ਹਾਂ। ਇਹ ਸੰਗਰਾਂਦ ਦੀ ਉਗਰਾਹੀ ਹੈ ਜੀ। ਮੈਂ ਉਹ ਵਿਸ਼ਾ ਪਿੱਛੇ ਨਿਭਾ ਆਇਆ, ਨਾ ਸੰਗਰਾਂਦ ਲਫ਼ਜ਼ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ, ਨਾ ਸੰਗਰਾਂਦ ਲਫ਼ਜ਼ ਸਿੱਖ ਰਹਿਤ ਮਰਿਆਦਾ ਵਿੱਚ ਹੈ। ਪਰ ਅਸੀਂ ਕਾਪੀਆਂ ਫੜੀਆਂ ਹੋਈਆਂ, ਉਗਰਾਹੀਆਂ ਕਰੀ ਜਾ ਰਹੇ ਹਾਂ, ਭਾਈਆਂ ਨੂੰ ਭੇਜਿਆ, ਮੰਗਤੇ ਬਣਾ ਦਿੱਤੇ ਭਾਈ, ਤੇ ਫਿਰ ਅਰਦਾਸਾਂ ਕਰ ਜਾਂਦੇ, ਸੰਗਰਾਂਦ ਦੇ ਪਵਿੱਤਰ ਦਿਹਾੜੇ ਦੀ ਅੱਜ ਅਰਦਾਸ। ਕਿਹੜੇ ਪਾਸੇ ਤੁਰ ਪਏ ਅਸੀਂ? ਐਸੇ ਪਾਠਾਂ ਦਾ ਕੀ ਲਾਭ ਹੈ? ਇਹੋ ਜਿਹੇ ਪਾਠ, ਭਾੜੇ ਦੇ ਪਾਠ ਜਿਹੜੇ ਕਰਵਾਏ ਜਾਂਦੇ ਨਾ, ਇਸੇ ਕਾਰਨ ਸਾਡੇ ਰੋਗਾਂ ਦਾ ਕੋਈ ਇਲਾਜ ਨਹੀਂ। ਅੱਜ ਅਗਰ ਬਾਕੀ ਕੌਮਾਂ ਦੇ ਬੰਦੇ ਕਾਮ ਕ੍ਰੋਧ ਲੋਭ ਹੰਕਾਰ 'ਚ ਫਸੇ ਨੇ, ਆਸ਼ਾ ਤ੍ਰਿਸ਼ਨਾ 'ਚ ਫਸੇ ਨੇ, ਲੋਭ ਲਾਲਚ 'ਚ ਫਸੇ ਨੇ, ਅਸੀਂ ਵੀ ਫਸੇ ਹੋਏ ਹਾਂ। ਜੇ ਉਹ ਥਾਣਿਆਂ ਕਚਹਿਰੀਆਂ ਦੇ ਚੱਕਰ ਲਾਈ ਜਾਂਦੇ ਨੇ, ਅਸੀਂ ਵੀ ਥਾਣੇ ਕਚਹਿਰੀਆਂ ਦੇ ਚੱਕਰ ਲਾਈ ਜਾ ਰਹੇ ਹਾਂ। ਜੇ ਉਹ ਵਿਆਹ ਤੋਂ ਬਾਅਦ ਤਲਾਕ ਲਈ ਕੋਰਟ 'ਚ ਟੁਰੇ ਹੋਏ ਨੇ, ਤੇ ਅਸੀਂ ਸਿੱਖੀ ਸਰੂਪ ਵਾਲੇ ਵੀ ਟੁਰੇ ਹੋਏ ਹਾਂ। ਅਸੀਂ ਤੇ ਗੁਰੂ ਗ੍ਰੰਥ ਸਾਹਿਬ ਦੀ ਅਦਾਲਤ 'ਚ ਆਨੰਦ ਕਾਰਜ ਕੀਤਾ ਸੀ। ਤੇ ਸਿੱਖਾਂ ਦੀ ਇੱਕ ਰਵਾਇਤ ਰਹੀ ਹੈ ਕਿ ਬਾਂਹ ਜਿਸ ਕੀ ਪਕੜੀਐ ਸਿਰ ਦੀਜੈ, ਬਾਂਹ ਨਾ ਛੋੜੀਐ, ਤੇ ਮਰਿਆਦਾ ਰਹੀ ਹੈ ਸਿੱਖਾਂ ਵਿੱਚ ਕਿ ਕਿਸੇ ਮਜ਼ਲੂਮ ਦੀ ਬਾਂਹ ਫੜ ਲਈਏ ਤੇ ਉਹਦੀ ਰੱਖਿਆ ਦੀ ਅਗਰ ਜ਼ਿੰਮੇਵਾਰੀ ਲੈ ਲਈ ਤੇ ਫਿਰ ਕਰਨੀ ਹੈ, ਭਾਵੇਂ ਆਪਣਾ ਸਿਰ ਚਲਾ ਜਾਏ। ਇਹ ਜਿਹੜੀ ਜੀਵਨ ਸਾਥੀ ਚੁਣਦੇ ਹਾਂ, ਮਹਾਰਾਜ ਦੀ ਹਜ਼ੂਰੀ ਪ੍ਰਣ ਕਰਦੇ ਹਾਂ, ਇਹਦੀ ਬਾਂਹ ਕਿਵੇਂ ਛੱਡ ਸਕਦੇ ਹਾਂ ਅਸੀਂ? ਆਨੰਦ ਕਾਜ ਕਰੀਏ ਇਸ ਅਦਾਲਤ ਵਿੱਚ ਗੁਰੂ ਸਾਹਿਬ ਦੀ, ਤੇ ਤਲਾਕ ਲਈਏ ਜਾ ਕੇ ਅਸੀਂ ਦੁਨਿਆਵੀ ਝੂਠੀਆਂ ਅਦਾਲਤਾਂ ਵਿੱਚ, ਜਿੱਥੇ ਝੂਠ ਸੱਚ ਵਰਤਿਆ ਜਾਂਦਾ ਹੈ।
ਇਹ ਕਿਹੜੇ ਪਾਸੇ ਤੁਰ ਪਏ ਅਸੀਂ? ਕਿਉਂਕਿ ਸਾਨੂੰ ਇਹਨਾਂ ਪਾਠਾਂ ਨੇ ਸਾਨੂੰ ਕੋਈ ਲਾਭ ਨਹੀਂ ਦਿੱਤਾ। ਇਸ ਕਿਸਮ ਦੀ ਫਾਰਮੈਲਿਟੀ ਵਾਲੀ ਪੂਜਾ ਨੇ ਸਾਨੂੰ ਕੋਈ ਲਾਭ ਨਹੀਂ ਦਿੱਤਾ। ਅਸੀਂ ਗੁਰੂ ਨੂੰ ਪੜ੍ਹਨਾ ਸੀ, ਸਮਝਣਾ ਸੀ, ਵਿਚਾਰਨਾ ਸੀ, ਉਸ ਨੂੰ ਆਪਣੇ ਅਮਲਾਂ ਵਿੱਚ ਲਿਆਉਣਾ ਸੀ, ਤਾਂ ਅਸੀਂ ਉਹ ਆਨੰਦ ਮਾਣਨਾ ਸੀ ਜਿਹੜਾ ਆਨੰਦ ਭਇਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ। ਉਹ ਸਤਿਗੁਰੂ ਪਾਇਆ ਹੁੰਦਾ ਤਾਂ ਨਾ, ਸਤਿਗੁਰੂ ਤੇ ਪਾਇਆ ਹੀ ਨਹੀਂ, ਸਤਿਗੁਰੂ ਨੂੰ ਸਿਰਫ ਦੇਖਿਆ ਹੈ, ਸਤਿਗੁਰੂ ਨੂੰ ਸਿਰਫ ਮੱਥੇ ਟੇਕੇ ਨੇ, ਸਤਿਗੁਰੂ ਦੇ ਨਾਂ ਤੇ ਸਿਰਫ ਭੇਟਾਵਾਂ ਦਿੱਤੀਆਂ ਨੇ, ਸਤਿਗੁਰੂ ਨੂੰ ਪੜ੍ਹਿਆ ਨਹੀਂ, ਸਤਿਗੁਰੂ ਨੂੰ ਸੁਣਿਆ ਹੀ ਨਹੀਂ, ਸਤਿਗੁਰੂ ਨੂੰ ਮੰਨਿਆ ਹੀ ਨਹੀਂ। ਕੋਈ ਸਾਨੂੰ ਪੁੱਛੇ, ਕਿਸ ਨੂੰ ਮੰਨਦੇ ਹੋ, ਤੁਹਾਡਾ ਗੁਰੂ ਕੌਣ ਹੈ? ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਇਹ ਮੰਨਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਪਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਅਸੀਂ ਮੰਨਦੇ, ਉਹਨਾਂ ਦੀ ਵਿਚਾਰ ਅਸੀਂ ਪੜ੍ਹਦੇ ਨਹੀਂ, ਮੰਨਦੇ ਨਹੀਂ ਹਾਂ। ਸਾਧ ਸੰਗਤ ਜੀ, ਜਰਾ ਸੋਚੋ, ਕਿਆ ਇਹ ਸਮਝਦਾਰੀ ਹੈ? ਇਹ ਸਮਝਦਾਰੀ ਦੀ ਨਿਸ਼ਾਨੀ ਹੈ ਕਿ ਬੇਵਕੂਫੀ ਦੀ ਨਿਸ਼ਾਨੀ ਹੈ? ਅਵਸ਼ਯ ਇਸ ਨੂੰ ਕੋਈ ਸਮਝਦਾਰ ਨਹੀਂ ਆਖੇਗਾ। ਕਿਸੇ ਕੌਮ ਦਾ ਬੰਦਾ, ਕਿਆ ਪੜ੍ਹਿਆ ਲਿਖਿਆ, ਕਿਆ ਅਨਪੜ੍ਹ, ਕੋਈ ਵੀ ਬੰਦਾ ਇਸ ਗੱਲ ਨੂੰ ਸਮਝਦਾਰੀ ਨਹੀਂ ਆਖੇਗਾ ਕਿ ਕਿਸੇ ਗ੍ਰੰਥ ਨੂੰ, ਕਿਸੇ ਉਪਦੇਸ਼ ਦੇਣ ਵਾਲੀ ਪੁਸਤਕ ਨੂੰ, ਕੋਈ ਦੁਨਿਆਵੀ ਵਿੱਦਿਆ ਜਾਂ ਸੰਸਾਰੀ ਵਿੱਦਿਆ ਜਾਂ ਧਾਰਮਿਕ ਵਿੱਦਿਆ ਦੇਣ ਵਾਲੇ ਕਿਸੇ ਗ੍ਰੰਥ ਨੂੰ ਖਾਲੀ ਮੱਥੇ ਟੇਕੇ ਜਾਈਏ, ਖਾਲੀ ਉਹਦਾ ਰੁਮਾਲਾਂ ਵਿੱਚ ਸੰਤੋਖਣਾ, ਸੁਖ ਆਸਨ ਕਰਨਾ, ਪ੍ਰਕਾਸ਼ ਕਰਨਾ, ਇਸ ਕਿਸਮ ਦੇ ਸਤਿਕਾਰ ਕਰੀ ਜਾਈਏ, ਉਹਨੂੰ ਪੜ੍ਹੀਏ ਨਾ, ਵਿਚਾਰੀਏ ਨਾ, ਮੰਨੀਏ ਨਾ। ਅਗਰ ਇਹ ਮੇਰੀ ਗੱਲ ਝੂਠ ਹੈ, ਅੱਜ ਦੱਸੋ ਕਿਤਨੇ ਪਰਸੈਂਟ ਸਿੱਖ ਨੇ ਜਿਹੜੇ ਖੁਦ ਪਾਠ ਕਰ ਸਕਦੇ ਨੇ? ਕਿਤਨੇ ਪਰਸੈਂਟ ਸਿੱਖ ਨੇ ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ ਬੈਠ ਕੇ ਵਾਕ ਲੈ ਸਕਦੇ ਨੇ, ਹੁਕਮ ਲੈ ਸਕਦੇ ਨੇ? ਇਹ ਵੀ ਬੜੀ ਘੱਟ ਤਾਦਾਦ ਹੈ, ਹੁਕਮ ਤੱਕ ਨਹੀਂ ਪੜ੍ਹਨਾ ਕਈਆਂ ਨੂੰ ਆਉਂਦਾ। ਕਿੰਨੇ ਸਿੱਖ ਨੇ ਜਿਨ੍ਹਾਂ ਨੂੰ ਅਰਦਾਸ ਕਰਨੀ ਆਉਂਦੀ ਹੈ? ਕੋਈ ਮ੍ਰਿਤਕ ਸੰਸਕਾਰ ਹੋਵੇ, ਘਰ 'ਚ ਕੋਈ ਪਾਠ ਰੱਖਣਾ ਹੋਵੇ, ਭਾਈ ਸਾਹਿਬ ਲੇਟ ਹੋ ਜਾਣ, ਤੇ ਸਾਡੇ ਚੋਂ ਕਿਤਨੇ ਤਿਆਰ ਬਰ ਤਿਆਰ ਬੰਦੇ ਨੇ ਜਿਹੜੇ ਆਪੇ ਅਰਦਾਸਾਂ ਸੋਚ ਕੇ ਪਾਠ ਪ੍ਰਾਰੰਭ ਕਰ ਸਕਦੇ ਨੇ ਜਾਂ ਭੋਗ ਪਾ ਸਕਦੇ ਨੇ? ਜਾਂ ਮ੍ਰਿਤਕ ਸੰਸਕਾਰ ਤੇ ਉੱਥੇ ਸ਼ਮਸ਼ਾਨ ਘਾਟ ਤੇ ਖੜ੍ਹੇ ਹੋ ਕੇ, "ਹਾਂਜੀ ਭਾਈ ਜੀ ਕਿੱਧਰ ਗਏ? ਭਾਈ ਜੀ ਨੂੰ ਬੁਲਾਓ ਜੀ, ਭਾਈ ਜੀ ਅਰਦਾਸ ਕਰਨ।" ਘਰੋਂ ਬਰਾਤ ਤੁਰਨ ਲੱਗੀ ਹੈ, "ਹਾਂਜੀ ਤਿਆਰੀ ਹੈ ਜੀ, ਘਰੋਂ ਤੁਰਨ ਦੀ ਅਰਦਾਸ ਕਰਨੀ ਹੈ, ਬੁਲਾਓ ਜੀ ਭਾਈ ਸਾਹਿਬ, ਬੁਲਾਓ।" ਭਾਈ ਸਾਹਿਬ ਨੂੰ ਲੋੜਦੇ ਫਿਰਦੇ ਆ। ਉਹ ਕੀ ਤੁਸੀਂ ਭਾਈ ਸਾਹਿਬ ਨਹੀਂ ਹੋ? ਹਰ ਸਿੱਖ ਭਾਈ ਸਾਹਿਬ ਹੈ, ਹਰ ਸਿੱਖ ਨੂੰ ਭਾਈ ਸਾਹਿਬ ਦਾ ਕੰਮ ਆਉਣਾ ਚਾਹੀਦਾ ਹੈ, ਪਰ ਨਹੀਂ। ਫਿਰ ਹੁਣ ਦੱਸੋ, ਅਸੀਂ ਕਿੱਦਾਂ ਦੇ ਸਿੱਖ ਹੋਏ ਫਿਰ? ਸਮਝਦਾਰ ਹਾਂ, ਬੇਵਕੂਫ ਹਾਂ? ਇਹ ਜਰਾ ਆਪਣੇ ਆਪ ਤੇ ਝਾਤੀ ਮਾਰੀਏ। ਇਸ ਵਾਸਤੇ ਮੈਂ ਵਿਸ਼ੇ ਸ਼ੁਰੂ ਕੀਤੇ ਨੇ। ਅੱਜ ਦਾ ਵਿਸ਼ਾ ਇੱਥੇ ਸਮਾਪਤ ਕਰਦੇ ਹਾਂ। ਅਜੇ ਇਹ ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।